ਐਸਾ ਜੈਕਾਰਾ ਲਾਇਆ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੂਬੇ ਸਰਹੰਦ ਦੀ ਕਚਹਿਰੀ ਹਿਲਾ ਕੇ ਰੱਖਤੀ। ਜਿੰਨੇ ਬੈਠੇ ਸੀ ਨਾ ਮਾਤਾ, ਤੁਹਾਡੇ ਮਾਤਾ ਜੀ ਤੇ ਪਹਿਲਾਂ ਹੀ ਚਲੇ ਗਏ ਸੀ। ਬਜ਼ੁਰਗ ਦਾਦੀ ਹੈ ਤੁਹਾਡੀ, ਉਹ ਕਿੰਨਾ ਕੁ ਸਮਾਂ, 80 ਸਾਲ ਦੀ ਉਹਦੀ ਉਮਰ ਹੋ ਚੁੱਕੀ ਹੈ। ਤੁਹਾਡੀ ਤੇ ਜ਼ਿੰਦਗੀ ਬੜੀ ਪਈ ਹੈ। ਆਉਣ ਵਾਲਾ ਜੀਵਨ ਤੁਹਾਡਾ ਸਵਾਰਿਆ ਜਾਊਗਾ, ਸਾਰੀਆਂ ਸੁੱਖ ਸਹੂਲਤਾਂ ਦਿੱਤੀਆਂ ਜਾਣਗੀਆਂ, ਵੱਡੇ ਵੱਡੇ। ਜੀ ਕਹਿਣ ਲੱਗੇ, ਨਹੀਂ ਭਾਈ, ਇਹ ਪਾਪੀ ਦੇ ਘਰ ਦਾ ਪ੍ਰਸ਼ਾਦਾ ਛਕਣਾ ਦੂਰ ਦੀ ਗੱਲ ਹੈ, ਮੈਂ ਇੱਕ ਪਾਣੀ ਦੀ ਬੂੰਦ ਵੀ ਆਪਣੇ ਮੂੰਹ ਨੂੰ ਨਹੀਂ ਲਾ ਸਕਦੀ। ਕੋਈ ਅੰਨ ਜਲ ਅਸੀਂ ਨਹੀਂ ਛਕਾਂਗੇ, ਭੁੱਖੇ ਪਿਆਸੇ ਰਹਿਣਾ। ਸਾਰੀ ਲੈ ਗਿਆ। ਪਹਿਰੇਦਾਰਾਂ ਨੂੰ ਜਾ ਕੇ ਮਾਇਆ ਦਾ ਲਾਲਚ ਦਿੱਤਾ, ਰਿਸ਼ਵਤ ਦਿੱਤੀ। ਉਹ ਠੰਡੇ ਬੁਰਜ ਤੱਕ ਪਹੁੰਚਿਆ। ਜਾ ਕੇ ਮਾਤਾ ਜੀਆਂ ਨੂੰ ਬੇਨਤੀ ਕੀਤੀ, ਮਾਤਾ ਜੀ, ਮੈਂ ਆਪ ਜੀ ਵਾਸਤੇ ਦੁੱਧ ਲੈ ਕੇ ਆਇਆ। ਪੋਹ ਦੇ ਮਹੀਨੇ, ਅੱਤ ਦੀ ਸਰਦੀ, ਅੱਤ ਦੀ ਠੰਡ, ਉੱਥੇ ਕਿੰਨੀ ਠੰਡ ਲੱਗਦੀ ਹੋਣੀ ਹੈ। ਮਾਤਾ ਜੀਆਂ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਕਰ ਦਿੱਤੇ। ਅਸੀਂ ਨਹੀਂ ਮੰਨਦੇ। ਨਾਲੇ ਧਰਮ ਇੱਕ ਪ੍ਰੇਮ ਦਾ ਮਾਰਗ ਹੈ, ਪ੍ਰੇਮ ਵਿੱਚ ਆ ਕੇ ਬਦਲਿਆ ਜਾ ਸਕਦਾ। ਸਿੱਖੀ ਸਿੱਖ ਦੀ ਜਾਨ ਹੈ, ਜਾਨ ਨਹੀਂ ਕਿਸੇ ਨਾਲ ਬਦਲੀ ਜਾ ਸਕਦੀ। ਜਿਨਾ ਵੀ ਪਕੜੀਐ ਸਿਰ ਦੀਜੈ, ਬਾਂਹਿ ਨਾ ਛੋੜੀਐ। ਤੇਗ ਬਹਾਦਰ ਬੋਲਿਆ ਧਰ ਪਈਐ, ਧਰਮ ਨਾ ਛੋੜੀਐ। ਸਾਰੀ ਰਾਤ ਸਿੱਖਿਆ ਦਿੰਦੇ ਰਹੇ, ਅੰਮ੍ਰਿਤ ਵੇਲਾ। ਲਾਲਚ ਵੀ ਦਿੱਤੇ ਜਾਣਗੇ, ਪਰ ਆਪਣੇ ਦਾਦੇ ਦੀ ਚਿੱਟੀ ਚਾਦਰ ਨੂੰ ਕਿਤੇ ਦਾਗ ਨਾ ਲਾ ਦਿਓ। ਉਹਨਾਂ ਨੇ ਧਰਮ ਦੀ ਖਾਤਰ ਕੁਰਬਾਨ ਹੋਣਾ ਤੇ ਮਨਜ਼ੂਰ ਕਰ ਲਿਆ, ਪਰ ਸਿੱਖੀ ਸਿਦਕ ਤੋਂ ਨਹੀਂ ਹਾਰੇ, ਡੋਲੇ ਨਹੀਂ ਆਖੋ। ਦਰਵਾਜ਼ਾ ਨਹੀਂ ਹੈ, ਕੋਈ ਖਿੜਕੀ ਨਹੀਂ ਹੈ, ਸਿੱਧੀ ਠੰਡੀ ਹਵਾ ਅੰਦਰ ਜਾਂਦੀ ਹੈ। ਕੋਲੇ ਕੋਈ ਗਰਮ ਕੱਪੜਾ ਨਹੀਂ ਹੈ। ਸਾਧ ਸੰਗਤ, ਕੋਈ ਕੋਲ ਅੱਗ ਬਾਲਣ ਦਾ ਸਾਧਨ ਨਹੀਂ ਹੈ ਵੀ ਅੱਗ ਹੀ ਬਾਲ ਲਈਏ ਕੋਲ, ਵੀ ਰਾਤ ਸੌਖੀ ਲੰਘ ਜਾਵੇ।